ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਫਿਰ ਹਾਜ਼ਰ ਹੋਇਆ ਹਾਂ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਅੱਜ ਅਸੀਂ ਜਿਹੜੀ ਗੱਲ ਕਰਾਂਗੇ, ਅੱਜ ਇੱਕ ਬਰਨਿੰਗ ਇਸ਼ੂ ਹੈ। ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਬਾਰ-ਬਾਰ ਕਿ ਇੱਕ ਅਰਚਨਾ ਨਾਮ ਦੀ ਲੜਕੀ ਦਰਬਾਰ ਸਾਹਿਬ ਜਾਂਦੀ ਹੈ ਔਰ ਪਰਿਕਰਮਾ 'ਚ ਜਾ ਕੇ ਉਹ ਯੋਗ ਆਸਨ ਕਰਦੀ ਹੈ। ਯੋਗ ਆਸਨ ਕਰਨ ਦੇ ਬਾਅਦ ਉਹ ਇੱਕ ਐਸਾ ਆਸਨ ਕਰਦੀ ਹੈ ਜੋ ਕਿ ਬੜਾ ਹੀ ਅਟਪਟਾ, ਮਰਿਆਦਾ ਤੋਂ ਪਰੇ। ਇਹ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਰੱਖਦੇ ਹੋਏ ਅੱਜ ਅਸੀਂ ਗੱਲ ਕਰਨ ਵਾਸਤੇ ਬੈਠੇ ਹਾਂ। ਮੈਂ ਸਰਦਾਰ ਅਜਮੀਤ ਸਿੰਘ ਹੋਰਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਨਾਲ ਹੀ ਜਤਿੰਦਰ ਸਿੰਘ ਲੱਕੀ ਜੀ ਹਨ, ਇਹਨਾਂ ਨੂੰ ਵੀ ਜੀ ਆਇਆਂ ਆਖਦਾ ਹਾਂ। ਭਾਈ ਸਾਹਿਬ ਜੀ, ਪਹਿਲੇ ਦਰਬਾਰ ਸਾਹਿਬ ਤੇ ਇੱਕ ਸ਼ਖਸ ਅੰਦਰ ਆਉਂਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਤੋਂ ਬਾਅਦ ਇਹ ਕੁਝ ਦਿਨ ਪਹਿਲੇ, 2-3 ਦਿਨ ਪਹਿਲੇ ਇੱਕ ਲੜਕੀ ਆਂਦੀ ਹੈ ਔਰ ਯੋਗ ਆਸਨ ਕਰਨਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਯੋਗ ਆਸਨ ਕਰਨਾ ਹੈ, ਕਿਤੇ ਜਾ ਕੇ ਕਰੋ। ਹਰ ਇੱਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ। ਸਾਡੀ ਇਹ ਮਰਿਆਦਾ ਵਿੱਚ ਇਹ ਚੀਜ਼ਾਂ ਨਹੀਂ ਹਨ। ਔਰ ਨਾਲ ਹੀ ਜਿਹੜਾ ਦਰਬਾਰ ਸਾਹਿਬ ਹੈ, ਸਿੱਖਾਂ ਦਾ ਧੁਰਾ ਹੈ, ਬਾਰ-ਬਾਰ ਉੱਥੇ ਜਾ ਕੇ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਨੀਆਂ, ਇਸ ਤਰ੍ਹਾਂ ਦੀਆਂ ਘਿਨੌਨੀਆਂ ਹਰਕਤਾਂ, ਮੈਂ ਘਿਨੌਨੀ ਹਰਕਤ ਹੀ ਕਵਾਂਗਾ, ਘਿਨੌਨੀਆਂ ਹਰਕਤਾਂ ਕਰਨੀਆਂ, ਇਹਦੇ ਬਾਰੇ ਆਪ ਜੀ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਦੇਖੋ, ਬਾਰ-ਬਾਰ ਸਮੇਂ ਤੇ ਸਮੇਂ ਅਨੁਸਾਰ ਕੋਈ ਨਾ ਕੋਈ ਹਰਕਤ ਹੁੰਦੀ ਹੈ। ਇਹ ਜਾਣਬੁੱਝ ਕੇ ਵੀ ਕਰਦੇ ਨੇ, ਐਸੀ ਕੋਈ ਗੱਲ ਨਹੀਂ। ਪਰ ਫਿਰ ਵੀ ਮੈਂ ਪਹਿਲਾਂ ਆਪਣਾ ਪੱਖ ਰੱਖ ਦਵਾਂ ਕਿ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਛੋਟੇ ਛੋਟੇ ਜਿਹੜੇ ਕਲਿੱਪ ਬੋਰਡ ਲਗਾਏ ਜਾਣ ਕਿ ਜਿਹੜੀ ਸਾਡੀ ਮਰਿਆਦਾ ਹੈ, ਉਹ ਮਰਿਆਦਾ ਦੱਸੀ ਜਾਵੇ। ਉੱਤੇ ਵੱਡੇ ਬੋਰਡ ਲੱਗ ਜਾਣ, ਇੰਗਲਿਸ਼ ਵਿੱਚ, ਉਰਦੂ ਵਿੱਚ, ਪੰਜਾਬੀ ਵਿੱਚ, ਹਰ ਲੈਂਗੁਏਜ ਲਗਾਏ ਜਾਣ ਬਾਹਰ ਕਿ ਇਹ ਸਾਡੀ ਮਰਿਆਦਾ ਹੈ। ਇਸ ਵਿੱਚ ਕੋਈ ਵੀ, ਜਿੱਦਾਂ ਪਿੱਛੇ ਵਾਰ ਇੱਕ ਵਾਰ ਸ਼ਖਸ ਆਈ, ਲੇਡੀਜ਼ ਹੀ ਆਈ ਸੀ ਮੇਰੇ ਖਿਆਲ ਹੈ, ਉਹ ਨਕਸ਼ਾ ਜਿਹਾ ਲਗਾ ਕੇ।
ਹਾਂਜੀ, ਹਾਂਜੀ, ਹਾਂਜੀ।
ਉੱਥੇ ਡਰੈਸ ਕੋਡ ਵੀ ਸਹੀ ਹੋਣਾ ਚਾਹੀਦਾ ਹੈ। ਉਹ ਮਰਿਆਦਾ ਹੈ, ਗੁਰੂ ਘਰ ਹੈ ਇਹ, ਚਾਹੇ ਮੰਦਰ ਹੈ, ਚਾਹੇ ਮਸਜਿਦ ਹੈ, ਇਸ ਖੁਦਾ ਦੇ ਘਰ ਹਨ। ਉਸ ਖੁਦਾ ਦੇ ਦਰ ਤੇ ਜਾਣ ਵਾਸਤੇ ਬਿਲਕੁਲ ਤੁਹਾਨੂੰ ਜਿਹੜੀ ਪੇਸ਼ਗੀ ਜਿਹੜੀ ਤੁਹਾਡੀ ਹੈ, ਬਿਲਕੁਲ ਉਹ ਸੁਭਾਅ ਦੀ ਨਰਮ ਹੋਣੀ ਚਾਹੀਦੀ ਹੈ। ਕਹਿਣ ਦਾ ਭਾਵ ਕਿ ਇੱਕ ਫਕੀਰੀ ਵਾਲਾ ਲਿਬਾਸ ਹੋਣਾ ਚਾਹੀਦਾ ਹੈ। ਉਸ ਵਿੱਚ ਜ਼ਰੂਰ ਹੋਣਾ ਚਾਹੀਦਾ, ਬੋਰਡ ਵੀ ਲਗਾਉਣੇ ਚਾਹੀਦੇ ਨੇ। ਤੇ ਬਾਕੀ ਐਸਜੀਪੀਸੀ ਨੂੰ ਵੀ ਬੇਨਤੀ ਹੈ ਕਿ ਸੇਵਾਦਾਰ ਹੋਰ ਵਧਾਏ ਜਾਣ, ਕਿਉਂਕਿ ਸਾਡੇ ਪੰਜਾਬ ਵਿੱਚ ਬੇਰੁਜ਼ਗਾਰੀ ਵੀ ਬਹੁਤ ਹੈ। ਬੜੇ ਪੜ੍ਹੇ ਲਿਖੇ ਨੌਜਵਾਨ ਵੀ ਹਨ, ਗੁਰਸਿੱਖ, ਜਿਹੜੇ ਮਰਿਆਦਾ ਨੂੰ ਜਾਣਦੇ ਵੀ ਹਨ, ਸਮਝਦੇ ਵੀ ਹਨ, ਤੇ ਉਹਨਾਂ ਨੂੰ ਵੀ ਹੋਰ, ਉਹਨਾਂ ਨੂੰ ਵੀ ਜਾਬਾਂ ਜਿਹੜੀਆਂ ਉਹਨਾਂ ਕੋਲ ਅਪਰਚੂਨਿਟੀ ਹੈ, ਉਹਨਾਂ ਨੂੰ ਦਿੱਤੀ ਜਾਵੇ। ਤੇ ਪਰਿਕਰਮਾ ਵਿੱਚ ਕਾਫੀ ਸੇਵਾਦਾਰ ਲਗਾਏ ਜਾਣ। ਬੇਸ਼ੱਕ ਅਸੀਂ ਇਕੱਲੇ ਇਕੱਲੇ ਬੰਦੇ ਕੋਲ ਤਾਂ ਜਾ ਨਹੀਂ ਸਕਦੇ, ਸੇਵਾਦਾਰ ਵੀ ਲਗਾਏ ਜਾਣ, ਪਰ ਸੰਗਤ ਦੇ ਵੀ ਆਪਣਾ ਫਰਜ਼ ਬਣਦਾ ਹੈ। ਜਿਸ ਕਿਸੇ ਨੇ ਵੀ ਵੇਖਿਆ ਹੋਣਾ, ਮੇਰੇ ਖਿਆਲ ਹੈ ਇਹ ਸਵੇਰੇ ਦੇ ਟਾਈਮ ਉਸਨੇ ਇਹ ਊਟ ਪਟਾਂਗ ਹਰਕਤ ਕੀਤੀ ਹੈ ਉਸ ਲੜਕੀ ਨੇ।
ਪਰ ਮੈਂ ਆਪਣੇ ਤਰੀਕੇ ਨਾਲ ਇਹ ਕਹਿਣਾ ਚਾਹੁੰਦਾ ਕਿ ਦੇਖੋ, ਬਾਰ-ਬਾਰ ਮੈਨੂੰ ਪਤਾ ਜਦੋਂ ਕੋਈ ਇਹ ਹਰਕਤ ਕਰੇਗਾ ਮਰਿਆਦਾ ਦੇ ਉਲਟ ਜਾਂ ਸਿੱਖੀਜ਼ਮ ਦੇ ਉਲਟ ਕਰੇਗਾ, ਠੀਕ ਉਹਦਾ ਰਿਐਕਸ਼ਨ ਕੀ ਹੁੰਦਾ, ਅੱਧੇ ਘੰਟੇ ਬਾਅਦ ਘੰਟੇ ਉਹਦੀ
बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो, उनकी गलती हो तो माफ़ कर देना चाहिए।
ਮਾਫੀ ਆ ਜਾਂਦੀ ਹੈ। ਚਾਹੇ ਉੱਥੇ ਸੰਗਤ ਵਿੱਚ ਕੋਈ ਹੋਵੇ, ਚਾਹੇ ਸੇਵਾਦਾਰ ਹੋਵੇ, ਅਗਰ ਫੀਮੇਲ ਇਹ ਹਰਕਤ ਕਰਦੀ ਹੈ ਤਾਂ ਉਹਨੂੰ ਚਪੇੜਾਂ ਮਾਰੀ ਜਾਣ ਕੱਸ-ਕੱਸ ਕੇ, ਉਹ ਵੀਡੀਓ ਵਾਇਰਲ ਕੀਤੀ ਜਾਵੇ ਸੋਸ਼ਲ। ਅਗਰ ਇਹ ਆਪਣੀਆਂ ਵੀਡੀਓ ਵਾਇਰਲ ਕਰ ਸਕਦੀਆਂ ਹਨ, ਉਹ ਚਪੇੜਾਂ ਮਾਰ ਮਾਰ ਕੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਵੇ ਕਿ ਇਹਨਾਂ ਦੇ ਨਾਲ ਆਲੇ ਦੁਆਲੇ ਦੇਖਣ ਵਾਲੀਆਂ ਵੀ 10 ਵਾਰ, 1000 ਵਾਰ ਸੋਚਣ ਇਹ ਜਿਹੇ ਗੁਰੇਜ਼ ਕਰਨ ਤੋਂ। ਅਗਰ ਮੇਲ ਕੋਈ ਇਹੋ ਜਿਹੀ ਹਰਕਤ ਕਰਦਾ, ਚਾਹੇ ਕੋਈ ਵੀ ਕਿਸੇ ਵੀ ਧਰਮ, ਮੈਂ ਕਹਿੰਦਾ ਮੰਦਿਰ ਵਿੱਚ ਵੀ ਕਰੇ, ਮਸਜਿਦ ਵਿੱਚ ਵੀ ਕਰੇ, ਬਿਲਕੁਲ। ਗੁਰੂ ਘਰ ਵਿੱਚ ਕਰੇ, ਮੈਂ ਇਹ ਲਫ਼ਜ਼ ਬੋਲਣਾ ਚਾਹੁੰਦਾ, ਉਹਨੂੰ ਕੁੱਤੇ ਵਾਂਗ ਧਰੀਕਣਾ ਚਾਹੀਦਾ। ਉਹਨੂੰ ਅਕਲ ਆਵੇ ਕਿ ਇਹ ਗੁਰੂ ਘਰ ਹੈ, ਇਹ ਮੰਦਿਰ ਹੈ, ਇਹ ਰਾਮ ਦਾ ਘਰ ਹੈ, ਇਹ ਖੁਦਾ ਦਾ ਘਰ ਹੈ। ਇੱਥੇ ਇਹੋ ਜਿਹੀ ਊਟ ਪਟਾਂਗ ਹਰਕਤਾਂ ਨਹੀਂ ਚੱਲਦੀਆਂ। ਇੱਥੇ ਤੁਸੀਂ ਸਾਦੇ ਲਿਬਾਸ ਵਿੱਚ ਆਓ, ਬਿਲਕੁਲ ਨਮਰਤਾ ਵਿੱਚ ਆਵੋ, ਆਪਣੀ ਅਰਦਾਸ ਕਰੋ। ਇਹ ਪਰਮਾਤਮਾ ਦਾ ਦਰ ਹੈ, ਇੱਥੇ ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਹੈ। ਇਹ ਥੋੜ੍ਹੀ ਹੈ ਕਿ ਤੁਸੀਂ ਊਟ ਪਟਾਂਗ ਹਰਕਤਾਂ ਕਰਕੇ ਫਿਰ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਫਾਲੋਅਰ ਵਧਾਉਣ ਵਾਸਤੇ ਬਾਅਦ ਹੀ ਮਾਫੀ ਵੀ ਮੰਗੋ। ਤੇ ਉਹਦੇ ਉੱਪਰ ਹੁਣ ਪੰਜਾਬ ਪੁਲਿਸ ਨੇ FIR ਵੀ ਲਗਾਈ ਹੈ।
ਹਾਂ, 295।
295 ਤੇ ਲੱਗੀ ਜ਼ਰੂਰ ਹੈ, ਪਰ ਮੈਨੂੰ FIRਾਂ ਦਾ ਮੈਨੂੰ ਨਹੀਂ ਲੱਗਦਾ, ਪਰ ਜਿੰਨੀ ਦੇਰ ਉਹਦੀ ਹਰਕਤ ਜਿਹੜੀ ਜੀ, ਉਸ ਨੂੰ ਉਸੇ ਟਾਈਮ ਜਵਾਬ ਦੇਣਾ ਚਾਹੀਦਾ। ਸੰਗਤ ਵਿੱਚੋਂ ਵੀ ਰਾਹਗੀਰ ਬੜੇ ਉੱਥੇ ਸ਼ਰਧਾਲੂ ਚੱਲਦੇ ਨੇ, ਕੋਈ ਦੇਖਦਾ ਹੋਵੇ, ਪਤਾ ਨਹੀਂ ਕਿਸ ਤਰ੍ਹਾਂ, ਮੈਨੂੰ ਸਮਝ ਨਹੀਂ ਆਈ ਕਿਸ ਤਰ੍ਹਾਂ ਉਹ ਵੀਡੀਓ ਪੋਸਟ ਵੀ ਕਰ ਗਈ, ਫੋਟੋ।
ਬਿਲਕੁਲ, ਬਿਲਕੁਲ।
ਸੰਗਤ ਵਿੱਚ ਚੱਲਦੇ ਆ।
ਸੇਵਾਦਾਰ ਬੜੇ ਅਲਰਟ ਹੁੰਦੇ ਨੇ ਉੱਥੇ, ਲੇਕਿਨ ਉੱਥੇ ਇੰਨੀ ਦੇਰ ਉਸਨੇ ਆਸਣ ਲਗਾ ਕੇ ਰੱਖਿਆ।
ਪਰ ਮੇਰੇ ਖਿਆਲ ਨਾਲ ਪਟਾਕੇ ਮਾਰਨੇ ਚਾਹੀਦੇ ਸਨ। ਉਹ ਪਟਾਕੇ ਮਾਰਨ ਦੀ ਵੀਡੀਓ ਸਪੈਸ਼ਲ ਬਣਾਉਣੀ ਚਾਹੀਦੀ ਸੀ। ਇੱਕ ਨੂੰ ਕਹਿੰਦੇ ਮੋਬਾਈਲ ਪਕੜੇ, ਨੂੰ ਦੇ ਪਟਾਕੇ, ਨੂੰ ਪਟਾਕੇ ਮਾਰੀਏ, ਤੈਨੂੰ ਪਤਾ ਹੋਣਾ ਚਾਹੀਦਾ। ਅੱਜ ਕੱਲ੍ਹ ਕੋਈ ਬੱਚਾ ਨਹੀਂ ਹੈ ਭਾਈ ਸਾਹਿਬ ਜੀ। ਦੇਖੋ, ਮੀਡੀਆ, ਇਹ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰ ਇੱਕ ਬੱਚੇ ਕੋਲ ਮੋਬਾਈਲ ਹੈ। ਸਾਰਿਆਂ ਨੂੰ ਪਤਾ ਹੈ ਕਿ ਗੁਰੂ ਘਰ ਦੀ ਕੀ ਗਰਿਮਾ ਹੈ, ਠੀਕ ਹੈ ਨਾ? ਮੰਦਰ ਮਸਜਿਦ ਵਿੱਚ ਕੀ ਮਰਿਆਦਾ ਸਾਰਿਆਂ ਨੂੰ ਪਤਾ। ਤੁਸੀਂ ਇੱਥੇ ਜਾਓ, ਵੈਸ਼ਨੋ ਮਾਤਾ ਦਰਬਾਰ ਤੇ ਜਾਓ, ਮੈਨੂੰ ਆਪਣੇ ਇੱਕ ਕੁਲੀਗ ਦੱਸ ਰਹੇ ਸਨ ਕਿ ਉੱਥੇ ਮੋਬਾਈਲ ਵੀ ਅਲਾਉ ਨਹੀਂ ਅੰਦਰ, ਮੋਬਾਈਲ ਵੀ ਨਹੀਂ ਲੈ ਕੇ ਜਾਣ ਦਿੰਦੇ।
ਔਰ ਨਹੀਂ, ਲੈ ਕੇ ਵੀ ਨਹੀਂ ਜਾਣਾ ਚਾਹੀਦਾ। ਕੀ ਜ਼ਰੂਰਤ ਹੈ? ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਤੁਸੀਂ ਪ੍ਰੇਅਰ ਕਰਨ ਜਾ ਰਹੇ ਹੋ।
ਮੋਬਾਈਲ ਦਾ ਕੋਈ ਗੱਲ ਚਲੋ, ਮੋਬਾਈਲ ਲੈ ਕੇ ਜਾਣਾ, ਪਰ ਉਹਦਾ ਦੇਖੋ ਨਾ, ਰੱਬ ਨੇ, ਪਰਮਾਤਮਾ ਨੇ ਦਿਮਾਗ ਵੀ ਦਿੱਤਾ ਨਾ, ਉਹਦਾ ਸਹੀ ਇਸਤੇਮਾਲ ਕਰੋ ਨਾ ਮੋਬਾਈਲ ਦਾ।
ਤੁਹਾਨੂੰ ਕੀ ਜ਼ਰੂਰਤ ਹੈ ਮੋਬਾਈਲ ਬਿਲਕੁਲ, ਬਿਲਕੁਲ, ਬਿਲਕੁਲ।
ਮੋਬਾਈਲ ਲਾਣਾ ਕੋਈ, ਰੱਖਣਾ ਕੋਈ ਜ਼ੁਲਮ ਨਹੀਂ ਹੈ। ਕਈ ਵਾਰੀ ਕੋਈ ਐਮਰਜੈਂਸੀ ਵੀ ਹੋ ਸਕਦੀ ਹੈ, ਬੰਦੇ ਨੂੰ ਫੋਨ ਵੀ ਆ ਸਕਦਾ ਹੈ, ਉਹਨੂੰ ਵਾਈਬ੍ਰੇਸ਼ਨ ਤੇ ਰੱਖ ਕੇ ਜਾਓ, ਪਰ ਤਰੀਕੇ ਨਾਲ ਜਾਓ। ਜੇ ਤੁਸੀਂ ਇੰਨੇ ਇੰਨੇ ਦੂਰ ਜਾ ਕੇ ਮੱਥਾ ਟੇਕਦੇ ਹੋ ਗੁਰੂ ਘਰ ਵਿੱਚ, ਕਿਧਰੇ ਵੀ ਜਾ ਕੇ ਕਿਸੇ ਦਰਬਾਰ ਵਿੱਚ, ਤੇ ਉਹਦੇ 'ਚ ਉਹਦਾ ਡਿਸਿਪਲਿਨ ਜਿਹੜਾ ਮੇਨਟੇਨ ਰੱਖਣਾ ਚਾਹੀਦਾ, ਉਹਦੀ ਮਰਿਆਦਾ ਨੂੰ ਫਾਲੋ ਕਰਨਾ ਚਾਹੀਦਾ। ਕਮੇਟੀ ਨੂੰ ਵੀ ਚਾਹੀਦਾ ਹੈ ਕਿ ਛੋਟੇ ਛੋਟੇ ਬੋਰਡ ਹਰ ਪਰਕਰਮਾ ਦੇ ਬਾਹਰ ਹਰ ਕਾਰਨਰ ਤੇ ਲਗਾਏ ਜਾਣ, ਜਿੱਥੇ ਜਲ ਦੀ ਸੇਵਾ ਉੱਥੇ ਲਗਾਏ ਜਾਣ ਕਿ ਇਹ ਗੁਰੂ ਘਰ ਦੀ ਮਰਿਆਦਾ ਹੈ।
ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਜਾਗਰੂਕ ਹੋਣਾ ਚਾਹੀਦਾ।
ਮੈਂ ਆਪ ਜੀ ਤੋਂ ਇੱਕ ਕੁਐਸਚਨ ਹੋਰ ਲਵਾਂਗਾ। ਤੁਸੀਂ ਡਰੈਸ ਕੋਡ ਦੀ ਗੱਲ ਕੀਤੀ ਹੈ। ਪਿੱਛੇ ਤੁਹਾਨੂੰ ਪਤਾ ਹੈ ਕਿ ਇੱਕ ਡਰੈਸ ਕੋਡ ਉੱਪਰ ਗੱਲ ਹੋਈ ਸੀ ਕਿ ਗੁਰੂ ਘਰਾਂ 'ਚ ਜਾਂ ਮੰਦਰਾਂ 'ਚ ਜਾਂ ਗੁਰਦੁਆਰੇ ਸਾਹਿਬ 'ਚ ਜਾਂ ਮਸਜਿਦ ਵਿੱਚ ਜਿੱਥੇ ਵੀ ਕੋਈ ਲੇਡੀ ਜਾਏ, ਉਹ ਸਲਵਾਰ ਕਮੀਜ਼ ਪਾ ਕੇ ਜਾਏ। ਤੇ ਜੈਨੀਆਂ ਨੇ ਆਲਮੋਸਟ ਇਸ ਉੱਪਰ ਬੜਾ ਸਖਤ ਐਕਸ਼ਨ ਲਿਆ ਸੀ। ਤੇ ਤੁਸੀਂ ਕੀ ਕਹਿੰਦੇ ਹੋ ਕਿ ਜਿਹੜੀ ਗੁਰੂ ਘਰ ਦੇ ਅੰਦਰ ਜਾਣ 'ਚ ਊਟ ਪਟਾਂਗ ਕੱਪੜੇ ਪਾ ਕੇ ਜਾਣੇ ਜਾਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਜਾਂ ਉਹ ਉਲਟ ਸਿਸਟਮ 'ਚ ਚੱਲਣਾ, ਕਿ ਡਰੈਸ ਕੋਡ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਬਿਲਕੁਲ, ਮੈਂ ਕਹਿੰਦਾ ਇਹ ਸਾਡੀ ਪਰੰਪਰਾ ਹੈ ਇਸ ਦੇਸ਼ ਦੀ, ਸਮਾਜ ਦੀ, ਕਿਉਂਕਿ ਅਸੀਂ ਜ਼ਿਆਦਾ ਆਲਮੋਸਟ ਵੈਸਟਰਨ ਕਲਚਰ ਨੂੰ ਅਡਾਪਟ ਕੀਤਾ ਹੋਇਆ ਸਾਡੇ ਨੌਜਵਾਨਾਂ ਨੇ, ਸਾਡੀ ਨੌਜਵਾਨੀ ਨੇ। ਇਹ ਬਹੁਤ ਗਲਤ ਹੈ, ਕਿਉਂਕਿ ਬਾਹਰ ਦਾ ਸਿਸਟਮ ਹੋਰ ਹੈ, ਉੱਥੇ ਹਰ 1 ਘੰਟੇ ਬਾਅਦ ਹਰ ਇੱਕ ਮੈਟਰ ਚੇਂਜ ਹੋ ਜਾਂਦਾ ਹੈ। ਉਹ ਇਸ ਮੈਂ ਜ਼ਿਆਦਾ ਡਿਟੇਲ ਨਹੀਂ ਕਹਿੰਦਾ, ਪਰ ਆਪ ਜੀ ਸਮਝ ਹੀ ਰਹੇ ਹੋ। ਇੱਥੇ ਜਿਹੜੀ ਡਰੈਸ ਕੋਡ ਹੈ, ਬਿਲਕੁਲ ਦੇਖੋ, ਨਮਰਤਾ ਸੁਭਾਅ ਨਾਲ ਹੋਣਾ ਚਾਹੀਦਾ ਸੀ। ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਸੀ, ਬੜਾ ਵੱਡਾ ਲਸ਼ਕਰ ਸੀ ਉਹ। ਤਾਂ ਜਦੋਂ ਦਰਬਾਰ ਸਾਹਿਬ ਐਂਟਰ ਹੁੰਦੇ ਸੀ ਤੇ ਬਿਲਕੁਲ ਲਾਹੋ ਲਸ਼ਕਰ ਨੂੰ ਬਾਹਰ ਛੱਡ ਕੇ ਇੱਕ ਫਕੀਰੀ, ਇੱਕ ਫਕੀਰੀ ਰੂਪ ਵਿੱਚ, ਇੱਕ ਫਕੀਰੀ ਭੇਸ ਵਿੱਚ ਆਉਂਦੇ, ਬਿਲਕੁਲ ਨਾਰਮਲ ਲਿਬਾਸ ਵਿੱਚ ਆਉਂਦੇ ਸਨ ਕਿ ਮੈਨੂੰ ਕੱਲ੍ਹ ਇਹ ਹੰਕਾਰ ਨਾ ਹੋਵੇ ਕਿ ਮੈਂ ਮਹਾਰਾਜਾ।
ਹਾਂਜੀ ਹਾਂਜੀ
ਮਹਾਰਾਜਾ ਇੱਕ ਹੀ ਹੈ, ਉਹ ਅਕਾਲ ਪੁਰਖ ਹੈ। ਉਹਦੇ ਕੋਲ ਜਾਣ ਵਾਸਤੇ ਸਾਨੂੰ ਬਿਲਕੁਲ ਭਿਖਾਰੀ ਬਣ ਕੇ ਜਾਣਾ ਚਾਹੀਦਾ। ਹੁਣ ਭਿਖਾਰੀ ਦੀ ਤੁਸੀਂ ਹਾਲਤ ਦੇਖ ਲਓ ਕਿਵੇਂ ਦੀ ਹੁੰਦੀ ਹੈ। ਅਸੀਂ ਉਹ ਭਿਖਾਰੀ ਬਣ ਕੇ ਜਾਈਏ ਤਾਂ ਹੀ ਸਾਡੀਆਂ ਝੋਲੀਆਂ ਇਹ ਭਰੀਆਂ ਜਾ ਸਕਦੀਆਂ ਹਨ। ਇਹ ਬੱਚੇ ਕੋਈ ਨਿਆਣੇ ਨਹੀਂ, ਜਿਹੜੀ ਇਹ ਬੀਬੀ ਨੇ ਇਹ ਫੋਟੋ ਵਾਇਰਲ ਕੀਤੀ ਹੈ, ਕੋਈ ਛੋਟੀ ਨਹੀਂ ਹੈ, ਨਿਆਣੀ ਨਹੀਂ ਹੈ, ਪੜ੍ਹੀ ਲਿਖੀ ਹੈ। ਪਰ ਮੈਂ ਕਹਿੰਦਾ ਕਿ ਇਹ ਮਹਾਮੂਰਖ ਪੜ੍ਹੀ ਲਿਖੀ ਹੈ। ਜਿਸ ਹਿਸਾਬ ਦੀ ਇਹਨਾਂ ਨੇ ਊਟ ਪਟਾਂਗੀ ਹਰਕਤ ਕੀਤੀ ਹੈ। ਯੋਗਾ ਕਰਨਾ ਤੁਸੀਂ ਘਰ ਬੈਠ ਕੇ ਕਰੋ, ਕਿਧਰੇ ਹੋਰ ਜਾ ਕੇ ਕਰੋ।
ਬਿਲਕੁਲ, ਜਿੱਥੇ ਜਿਹੜੇ ਸਥਾਨ ਬਣੇ ਹਨ, ਯੋਗਾ ਦੇ ਉੱਥੇ ਜਾ ਕੇ ਯੋਗਾ।
ਜਿੱਥੇ ਬਣੇ ਉੱਥੇ ਜਾ ਕੇ ਕਰੋ। ਪਰ ਇਹ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਕਿ ਬਰਛੇ ਖਾਲੀ ਦਿਖਾਉਣ ਵਾਸਤੇ ਨਾ ਰੱਖੋ। ਜਦੋਂ ਇਹੋ ਜਿਹੀ ਕੋਈ ਬਰਛੇ ਨਾਲ ਡਰਾਓ ਵੀ ਇਹਨਾਂ ਨੂੰ, ਪਰ ਮੈਂ ਕਹਿੰਦਾ ਕਿ ਇਹੋ ਜਿਹੀ ਕੋਈ ਵੀ ਹਰਕਤ ਕਰੇ, ਉਹਦੀ ਵੀਡੀਓ ਚਪੇੜਾਂ ਮਾਰ ਮਾਰ ਕੇ ਬਣਾਉਣੀ ਚਾਹੀਦੀ ਹੈ। ਅਗਰ ਬੀਬੀ ਕਰਦੀ ਹੈ, ਵਾਹ ਵਾਹ ਚਪੇੜਾਂ ਸੁੱਟਣੀ ਚਾਹੀਦੀ।
ਚਲੋ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ।
ਨਹੀਂ, ਇਹ ਕਾਨੂੰਨ, ਦੇਖੋ ਭਾਈ ਸਾਹਿਬ, ਕਾਨੂੰਨ ਆਪਣੀ ਜਗ੍ਹਾ ਕਰੇ, ਮਰਿਆਦਾ ਤੋਂ ਉੱਪਰ ਵੀ ਕੋਈ ਕਾਨੂੰਨ ਗੁਰੂ ਸਾਹਿਬ ਦੇ ਉੱਪਰ ਕੋਈ ਕਾਨੂੰਨ ਨਹੀਂ।
ਹਾਂ, ਮਰਿਆਦਾ ਤੋਂ ਉੱਪਰ ਕੋਈ ਕਾਨੂੰਨ।
ਸਭ ਤੋਂ ਉੱਪਰ ਵੱਡਾ ਕਾਨੂੰਨ ਹੈ ਸਾਡਾ ਗੁਰੂ।
ਬਿਲਕੁਲ, ਬਿਲਕੁਲ।
ਜੇ ਸਾਡੀ ਗੁਰੂ ਦੀ ਮਰਿਆਦਾ ਨੂੰ ਕੋਈ ਫਾਲੋ ਨਹੀਂ ਕਰੇਗਾ, ਜੇ ਅਸੀਂ ਕਿਸੇ ਦੀ ਮਰਿਆਦਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਵੀ ਉਹ ਉਨੇ ਹੀ ਗੁਨਹਗਾਰ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਇਸ ਕਰਕੇ ਮੈਂ ਐਸਜੀਪੀਸੀ ਨੂੰ ਵੀ ਬੇਨਤੀ ਕਰਾਂਗਾ, ਇਹਦੇ ਸਖਤ ਐਕਸ਼ਨ ਲਏ ਜਾਣ ਔਰ ਇਸ ਕੇਸ ਦਾ ਪੂਰਾ ਪ੍ਰੋਪਰ ਪਿੱਛਾ ਕੀਤਾ ਜਾਵੇ।
ਪਿੱਛਾ ਕੀਤਾ।
ਜੇ ਹੋ ਜਾਵੇ, ਹੋ ਸਕੇ ਤਾਂ ਉਹਨੂੰ ਸਜ਼ਾ ਵੀ ਦਿੱਤੀ ਜਾਵੇ, ਫਿਰ ਵੀ ਬੜਾ ਵੱਡਾ ਮੈਸੇਜ ਚਲਾ ਜਾਵੇਗਾ।
ਬਿਲਕੁਲ, ਬਿਲਕੁਲ, ਬਿਲਕੁਲ। ਮੈਂ ਸਰਦਾਰ ਜਤਿੰਦਰ ਸਿੰਘ ਲੱਕੀ ਹੋਰਾਂ ਕੋਲੋਂ ਪੁੱਛਾਂਗਾ ਕਿ ਤੁਸੀਂ ਇਸ ਮੈਟਰ ਤੇ ਕੀ ਕਹਿਣਾ ਚਾਹੋਗੇ ਤੇ ਐਸਜੀਪੀਸੀ ਨੂੰ ਖਾਸ ਕਰਕੇ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਤੇ ਇਸ ਮੈਟਰ ਨੂੰ ਟੋਟਲੀ ਅਲੱਗ ਕਰਕੇ ਦੇਖਦਾ, ਕਿਉਂਕਿ ਜਿੱਥੇ ਮੈਂ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਔਰ ਮੇਰੀ ਇਸ ਧਰਮ ਨੂੰ ਲੈ ਕੇ ਮੈਨੂੰ ਪ੍ਰਾਊਡ ਹੈ ਕਿ ਮੈਂ ਇਸ ਧਰਮ ਦੇ ਵਿੱਚ ਪੈਦਾ ਹੋਇਆ।
ਪਰ ਮੈਂ ਨਾਲ ਹੀ ਨਾਲ ਇੱਕ ਸਿਆਸਤਦਾਨ ਵੀ ਹਾਂ, ਮੈਂ ਇਸ ਨੂੰ ਸਿਆਸਤ ਦਾ ਐਂਗਲ ਵੀ ਇੱਕ ਇਹਦੇ ਵਿੱਚ ਦੇਖਦਾ।
ਜੀ, ਜੀ, ਜੀ।
ਕਿਉਂਕਿ ਤੁਸੀਂ ਦੇਖਿਆ ਹੋਣਾ ਮੋਸਟਲੀ ਪਿਛਲੇ ਕੁਝ ਇੱਕ ਸਾਲਾਂ ਦੇ ਵਿੱਚ ਜਿਸ ਜਿਸ ਨੇ ਵੀ ਸਿੱਖ ਧਰਮ ਦੇ ਖਿਲਾਫ ਬੋਲਿਆ ਤੇ ਜਾਂ ਸਿੱਖ ਧਰਮ ਦੇ ਕੁਝ ਉਲਟ ਵਿਪਰੀਤ ਐਸੇ ਕੋਈ ਕੰਮ ਕੀਤੇ, ਉਸ ਨੂੰ ਆਪੋਜੀਸ਼ਨ ਜਿਹੜੀਆਂ ਪਾਰਟੀਆਂ ਹਨ, ਇਸ ਲਈ ਜਿਹੜੀਆਂ ਪਾਰਟੀਆਂ ਚੱਲ ਰਹੀਆਂ ਹਨ, ਜਿਹੜੀ ਰੂਲਿੰਗ ਪਾਰਟੀ ਹੈ, ਬਿਲਕੁਲ।
ਹਾਂਜੀ, ਹਾਂਜੀ।
ਸਪੋਜ਼, ਤੁਸੀਂ ਉਹਦੇ 'ਚ ਦੇਖਿਆ ਹੋਣਾ, ਉਹਨੂੰ ਉਨਾ ਹੀ ਵੱਡਾ ਉਸ ਨੂੰ ਇੱਕ ਰੁਤਬਾ ਦਿੱਤਾ ਗਿਆ। ਠੀਕ ਹੈ, ਅਹੁਦਾ ਦਿੱਤਾ ਗਿਆ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇੱਕ ਬੀਬੀ ਬੋਲੀ ਸੀ, ਅੱਜ ਉਹ ਵੀ ਐਮਪੀ ਬਣ ਕੇ ਬੈਠੀ ਹੈ। ਹੋਰ ਬੜੇ ਸਾਰੇ ਜਿਹੜੇ ਸਿੱਖ ਧਰਮ ਨੂੰ ਹਮੇਸ਼ਾ ਟਾਰਗੇਟ ਕਰਦੇ ਆਏ, ਅੱਜ ਉਹ ਸਾਰੇ ਅੱਛੇ ਅਹੁਦਿਆਂ ਤੇ ਬੈਠੇ ਹਨ। ਔਰ ਤੁਸੀਂ ਦੇਖੋ, ਕਿਧਰੇ ਨਾ ਕਿਧਰੇ ਇਹ ਬੀਬੀ ਵੀ ਜਿਹੜੀ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇਸ ਲਈ ਵਾਇਰਲ ਹੋ ਰਹੀ ਹੈ, ਇਹ ਵੀ ਉਹਨਾਂ ਦੇ ਨਾਲ ਕਤਾਰ ਦੇ ਵਿੱਚ ਖੜੀ ਹੈਗੀ।
ਹਾਂ, ਬਿਲਕੁਲ, ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਉਹ ਰੂਲਿੰਗ ਪਾਰਟੀ ਦੇ ਕਿਸੇ ਬੰਦੇ ਨਾਲ, ਲੇਡੀ ਨਾਲ ਖੜੇ ਖੜੇ ਆ ਰਹੀਆਂ।
ਤਸਵੀਰਾਂ ਇੱਕ ਤੁਸੀਂ ਦੇਖੋ, ਰੂਲਿੰਗ ਪਾਰਟੀ ਦੇ ਨਾਲ ਖੜੇ ਖੜੇ ਆ ਰਹੀਆਂ, ਠੀਕ ਹੈ। ਇਹ ਵੀ ਇੱਕ ਜਿਹੜਾ ਹੈ ਕਿ ਹਿੱਸਾ ਹੈ।
ਹਿੱਸਾ ਹੈ।
ਔਰ ਮੋਸਟਲੀ ਇਹ ਸਸਤੀ ਪਬਲਿਸਿਟੀ ਜਿਹੜੀ ਹੈ, ਮਤਲਬ ਕਿ ਜਿਸ ਨੇ ਜਲਦੀ ਜਲਦੀ ਫੇਮਸ ਹੋਣਾ ਹੈ, ਉਸ ਨੂੰ ਪਤਾ ਹੈ ਕਿ ਮੈਂ ਸਿੱਖ ਧਰਮ ਨੂੰ ਟਾਰਗੇਟ ਕਰਾਂ ਤਾਂ ਟਾਰਗੇਟ ਕਰਕੇ ਮੈਂ ਜਲਦੀ ਹੀ ਫੇਮਸ ਹੋ ਸਕਦੀ ਹਾਂ। ਅੱਜ ਉਸ ਦੀਆਂ ਜਿਹੜੀ ਇਹ ਤਸਵੀਰਾਂ ਜਿਹੜੀਆਂ ਆਈਆਂ ਹਨ, ਜਿਸਲੇ ਉਸ ਦੇ ਬਾਅਦ ਸਿੱਖ ਧਰਮ ਨੇ ਉਸ ਨੂੰ ਕੋਸਣਾ ਸਟਾਰਟ ਕੀਤਾ ਜਾਂ ਉਸ ਦੇ ਖਿਲਾਫ ਬੋਲਣਾ ਸਟਾਰਟ ਕੀਤਾ, ਪਰ ਰੂਲਿੰਗ ਪਾਰਟੀ ਜਿਹੜੀ ਹੈ ਉਹ ਉਸ ਨੂੰ ਜਲਦੀ ਹੀ, ਉਸ ਨੂੰ ਦੇਖੋ ਕਿਧਰੇ ਨਾ ਕਿਧਰੇ ਇੱਕ ਅੱਛਾ ਮੁਕਾਮ ਤੇ ਲੈ ਜਾਏਗੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਸ ਨੂੰ ਜਲਦੀ ਟਾਰਗੇਟ ਕੀਤਾ ਜਾ ਸਕਦਾ ਹੈ, ਉਸ ਦੇ ਖਿਲਾਫ ਜਲਦੀ ਕੋਈ ਕੰਮ ਕੀਤਾ ਜਾ ਸਕਦਾ ਹੈ ਔਰ ਅਸੀਂ ਸ਼ੋਹਰਤ ਜਿਹੜੀ ਹੈ ਜਲਦੀ ਕਮਾ ਸਕਦੇ ਹਾਂ। ਤੇ ਮੈਂ ਲਿਹਾਜ਼ਤਨ ਇੱਕ ਗੱਲ ਜ਼ਰੂਰ ਐਸਜੀਪੀਸੀ ਨੂੰ ਕਹਿਣਾ ਚਾਹਾਂਗਾ ਕਿ ਤੁਹਾਡਾ ਜਿਹੜਾ ਬਜਟ ਹੈ ਉਹ ਆਲਮੋਸਟ ਪੰਜਾਬ ਸਰਕਾਰ ਦੇ ਬਰਾਬਰ ਬਰਾਬਰ ਦਾ ਹੈ।
ਬਿਲਕੁਲ, ਬਿਲਕੁਲ।
ਠੀਕ ਹੈ। ਤੁਸੀਂ ਜਿੱਥੇ ਤੁਹਾਡੇ ਕੋਲ ਮੁਲਾਜ਼ਮ ਘੱਟ ਹਨ, ਦੇਖੋ, ਮੁਲਾਜ਼ਮ ਵੀ ਇੱਥੇ ਕੁਝ ਨਹੀਂ ਕਰ ਸਕਦੇ, ਕਿਉਂਕਿ ਮੁਲਾਜ਼ਮ ਜਿਹੜਾ ਹੈ ਉਹ ਹਰ ਕੋਨੇ ਤੇ ਲੱਗੇ ਹਨ ਜ਼ਰੂਰ, ਪਰ ਕਹਿਣ ਦਾ ਮਤਲਬ ਹੈ ਕਿ ਕਿਸੇ ਨੇ ਕੋਈ ਹਰਕਤ ਕਰ ਜਾਏ, ਹੁਣ ਪੈਰ ਪੈਰ ਤੇ ਮੁਲਾਜ਼ਮ ਨਹੀਂ ਲਗਾਇਆ ਜਾ ਸਕਦਾ। ਪਰ ਬਜਟ ਇਹਨਾਂ ਦਾ ਕਾਫੀ ਹੈ। ਅਸੀਂ ਇਹ ਕਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਮੁਲਾਜ਼ਮ ਜਿਹੜੇ ਲਗਾਉਣ, ਔਰ ਦੂਜਾ ਨੰਬਰ ਵੱਧ ਤੋਂ ਵੱਧ, ਜਿਸ ਤਰ੍ਹਾਂ ਅਜਮੀਤ ਵੀਰ ਜੀ ਨੇ ਦੱਸਿਆ ਹੈ ਕਿ ਇਸ਼ਤਿਹਾਰ ਲਗਾਉਣ, ਇਸ਼ਤਿਹਾਰ ਦੇ ਵਿੱਚ ਉੱਥੇ ਪ੍ਰੋਪਰ ਲਿਖਿਆ ਜਾਏ ਕਿ ਸਾਡਾ ਡਰੈਸ ਕੋਡ ਕੀ ਹੈ, ਸਾਡੇ ਮਰਿਆਦਾ ਦੇ ਵਿੱਚ ਆਉਣ ਵਾਲੀ ਚੀਜ਼ਾਂ ਕੀ ਕੀ ਹਨ, ਅਸੀਂ ਕੀ ਕੀ ਮਰਿਆਦਾ ਫਾਲੋ ਕਰਦੇ ਹਾਂ। ਅਗਰ ਤੁਹਾਨੂੰ ਇਹ ਮਨਜ਼ੂਰ ਹੈ ਤੇ ਤਾਂ ਹੀ ਤੁਸੀਂ ਆਓ, ਅਗਰ ਇਸ ਮਰਿਆਦਾ ਦੇ ਅਨੁਸਾਰ ਤੁਸੀਂ ਨਹੀਂ ਇਸ ਨੂੰ ਫਾਲੋ ਕਰ ਸਕਦੇ ਤੇ ਸਾਨੂੰ ਐਸੇ ਸ਼ਰਧਾਲੂਆਂ ਦੀ ਜ਼ਰੂਰਤ ਨਹੀਂ ਹੈ। ਦੇਖੋ, ਤੁਸੀਂ ਇਹਨਾਂ ਦੇ ਮੰਦਰਾਂ ਦੇ ਵਿੱਚ ਚੱਲ ਜਾਓ, ਮਸਜਿਦਾਂ ਦੇ ਵਿੱਚ ਚੱਲ ਜਾਓ, ਉੱਥੇ ਉਹਨਾਂ ਨੇ ਆਪਣੀ ਆਪਣੀ ਮਰਿਆਦਾ ਜਿਹੜੀ ਦੱਸੀ ਹਰ ਇੱਕ ਦੱਸੀ ਦੀ ਹੈ।
ਹਰ ਇੱਕ, ਹਰ ਇੱਕ, ਹਾਂ, ਹਾਂ।
ਔਰ ਇਹ ਉਸੇ ਮਰਿਆਦਾ ਦੇ ਤਹਿਤ ਜਾਂਦੇ ਨੇ। ਫਿਰ ਸਿੱਖ ਧਰਮ ਦੇ ਵਿੱਚ ਆ ਕੇ ਇਹਨਾਂ ਦੀ ਮਰਿਆਦਾ ਕਿੱਥੇ ਚਲੀ ਜਾਂਦੀ ਹੈ? ਠੀਕ ਹੈ। ਉਸ ਧਰਮ ਦੇ ਬਾਰੇ ਚ, ਜਿਸ ਧਰਮ ਨੇ ਇੱਥੇ ਦੇ ਵਸਨੀਕਾਂ ਵਾਸਤੇ
ਬਿਲਕੁਲ, 90%, 92%।
92%, 99% ਆਪਣੀ ਕੁਰਬਾਨੀਆਂ ਦਿੱਤੀਆਂ। ਬਿਲਕੁਲ। ਤੇ ਅੱਜ ਉਹੀ ਵਸਨੀਕ ਜਿਹੜੇ ਹਨ, ਸਾਡੇ ਧਰਮ ਨੂੰ ਰੋਂਦੇ ਕਰਦੇ ਹਨ। ਤੇ ਮੈਂ ਐਸਜੀਪੀਸੀ ਨੂੰ ਇਹ ਬੇਨਤੀ ਕਰਾਂਗਾ ਕਿ ਹੋ ਸਕੇ ਵੱਧ ਤੋਂ ਵੱਧ ਆਪਣੇ ਮੁਲਾਜ਼ਮ ਲਗਾਏ, ਵੱਧ ਤੋਂ ਵੱਧ ਐਡਵਰਟਾਈਜ਼ਮੈਂਟ ਕੀਤੀ ਜਾਵੇ। ਹੋਰ ਦੂਸਰੀ ਬੇਨਤੀ ਮੈਂ ਸੰਗਤ ਨੂੰ ਕਰਨਾ ਚਾਹਾਂਗਾ, ਕਿਉਂਕਿ ਸੰਗਤ ਗੁਰੂ ਸਾਹਿਬ ਨੇ ਇੱਕਵੇਂ ਹਿੱਸੇ ਰੱਖੀ ਸੀ। ਬਿਲਕੁਲ। ਤੇ ਫਿਰ ਵੀ ਸੰਗਤ ਕਿ ਜੇ ਅਗਰ ਐਸਜੀਪੀਸੀ ਦੇ ਸੇਵਾਦਾਰਾਂ ਨੇ ਨਹੀਂ ਦੇਖਿਆ ਤੁਹਾਨੂੰ, ਇਸ ਲੇਡੀ ਨੂੰ ਉੱਥੇ ਯੋਗਾ ਕਰਦੇ, ਤੇ ਜੇ ਤੁਸੀਂ ਦੇਖਿਆ ਤੇ ਕਿਰਪਾ ਕਰਕੇ ਤੁਸੀਂ ਬੋਲੋ, ਤੇ ਤੁਸੀਂ ਖਾਲੀ ਕਮੈਂਟਾਂ ਰਾਹੀਂ ਵਿਰੋਧ ਨਾ ਕਰੋ। ਹੋ ਸਕੇ ਵੱਧ ਤੋਂ ਵੱਧ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਆਵਾਜ਼ ਚੁੱਕੋ ਕਿ ਇਸ ਬੀਬੀ ਨੂੰ ਜਿਹੜੀ ਹੈ ਉਹ ਸਜ਼ਾ ਹੋਏ, ਤਾਂ ਕਿ ਇਸ ਨੂੰ ਸਜ਼ਾ ਹੋਏ ਤੇ ਹੋਰ ਵੀ ਕੋਈ ਇਹੋ ਜਿਹਾ ਆਪੱਤੀਜਨਕ ਜਾਂ ਅਪਰਾਧ ਪੂਰਵਕ ਕੋਈ ਕੰਮ ਜਿਹੜਾ ਨਾ ਕਰੇ।
ਇਹ ਸਨ ਜਤਿੰਦਰ ਸਿੰਘ ਲੱਕੀ ਜੀ। ਮੈਂ ਬਹੁਤਾ ਲੰਬਾ ਵੀਡੀਓ ਨਹੀਂ ਬਣਾਵਾਂਗਾ। ਮੈਂ ਪੂਰੇ ਸਿੱਖ ਜਗਤ ਦੇ ਵਿੱਚ ਔਰ ਪੂਰੇ ਵਿਸ਼ਵ ਭਰ ਦੇ ਸਾਰੀ ਸੰਸਥਾਵਾਂ ਨੂੰ ਇੱਕ ਗੱਲ ਬੇਨਤੀ ਕਰਾਂਗਾ ਕਿ ਸਿੱਖ ਕਿਸੇ ਨਾਲ ਛੇੜਦਾ ਨਹੀਂ। ਸਿੱਖ ਅਗਰ ਸ਼ਾਂਤ ਬੈਠਾ ਹੈ, ਉਸ ਨੂੰ ਪਰਖੋ ਨਾ ਬਾਰ-ਬਾਰ। ਫਿਰ ਜਿਸਲੇ ਉਬਾਲਾ ਖਾਂਦਾ ਹੈ, ਫਿਰ ਤੁਸੀਂ ਟੈਗ ਲਗਾ ਦਿੰਦੇ ਹੋ ਕਿ ਇਹ ਅੱਤਵਾਦੀ ਹੈ, ਇਹ ਇਸ ਤਰ੍ਹਾਂ ਹੈ। ਕਿਧਰੇ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਇਤਿਹਾਸ ਪੜ੍ਹ ਕੇ ਦੇਖਿਓ, ਜਿਸਲੇ ਮੁਗਲਾਂ ਨੇ 2200 ਬੀਬੀਆਂ ਨੂੰ ਕੈਦ ਵਿੱਚ ਕੀਤਾ ਸੀ ਤੇ ਇਹਨਾਂ ਨੇ ਵਿਤਕਰਾ ਨਹੀਂ ਕੀਤਾ। ਸਿੱਖ ਕਦੇ ਵੀ ਵਿਤਕਰਾ ਨਹੀਂ ਕਰਦਾ। ਦਰਬਾਰ ਸਾਹਿਬ ਚਲੇ ਜਾਓ ਤੁਸੀਂ, ਕੋਈ ਵੀ ਜਾ ਸਕਦਾ ਹੈ, ਕੋਈ ਵੀ ਕਿਸੇ ਜਗ੍ਹਾ ਬੈਠ ਕੇ ਸੇਵਾ ਕਰ ਸਕਦਾ ਹੈ, ਲੰਗਰ ਵਰਤਾ ਸਕਦਾ ਹੈ, ਲੰਗਰ ਛਕ ਸਕਦਾ ਹੈ, ਇੱਕੋ ਲਾਈਨ 'ਚ ਛਕਾਇਆ ਜਾਂਦਾ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਤੇ ਮੈਂ ਹੱਥ ਜੋੜ ਕੇ ਵਿਸ਼ਵ ਭਰ ਦੇ ਧਰਮਾਂ ਦੇ ਲੋਕਾਂ ਨੂੰ ਇਹ ਗੱਲ ਕਵਾਂਗਾ ਕਿ ਜਿੱਥੇ ਜਿੱਥੇ ਦੀ ਜਿਹੜੀ ਜਿਹੜੀ ਮਰਿਆਦਾ ਹੈ, ਅਗਰ ਤੁਸੀਂ ਜਾਂਦੇ ਹੋ, ਉਸ ਨੂੰ ਪਲੀਜ਼ ਫਾਲੋ ਕਰੋ ਔਰ ਕਿਸੇ ਵੀ ਧਰਮ ਦੇ ਵਿੱਚ ਕਿਸੇ ਦੀ ਮਰਿਆਦਾ ਦੀ ਉਲੰਘਣਾ ਨਾ ਕਰੋ। ਜਦੋਂ ਤੁਸੀਂ ਉਲੰਘਣਾ ਕਰੋਗੇ, ਇਹ ਤੁਹਾਨੂੰ ਉਲਟਾ ਪਏਗਾ।
ਹਾਂ, ਉਲਟਾ। ਦੇਖੋ, ਤੁਸੀਂ ਬੜੀ ਵਧੀਆ, ਬੜੀ ਵਧੀਆ ਗੱਲ ਕਹੀ ਕਿ ਤੁਸੀਂ ਸ਼ਾਂਤਮਈ ਸਿੱਖ ਨੂੰ ਨਾ ਛੇੜੋ। ਤੇ ਛੇੜੋਗੇ ਤੇ ਫਿਰ ਤੁਹਾਨੂੰ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਫਿਰ ਬੀਬੀ ਕੁਲਵਿੰਦਰ ਕੌਰ ਯਾਦ ਆਏਗੀ ਫਿਰ।
ਬਿਲਕੁਲ, ਬਿਲਕੁਲ।
ਫਿਰ ਟਿੱਕਾ ਨਾ ਕਰੋ, ਫਿਰ ਮਿਰਚਾਂ ਲੱਗਦੀਆਂ ਨੇ ਕਿ ਉਹ ਚਪੇੜਾਂ ਮਾਰ ਕੇ, ਫਿਰ ਚਪੇੜਾਂ ਖਾਣ ਵਾਲੀ ਕਰਤੂਤਾਂ ਕਰੋਗੇ ਤੇ ਚਪੇੜਾਂ ਪੈਣਗੀਆਂ ਪੈਣਗੀਆਂ। ਇਸ ਕਰਕੇ ਇਹੋ ਜਿਹੇ ਕੰਮ ਹੀ ਨਾ ਕਰੋ। ਮੈਂ ਤਾਂ ਇਹ ਵੀ ਐਸਜੀਪੀਸੀ ਨੂੰ ਬੇਨਤੀ ਕਰਾਂਗਾ, ਦਰਬਾਰ ਸਾਹਿਬ ਦੀ ਹਦੂਦ ਦੇ ਬਾਹਰ, ਸਰਾਂ ਦੇ ਪਾਰ, ਜਿੱਥੇ ਸਰਾਵਾਂ ਬਣੀਆਂ ਨੇ, ਉੱਥੇ ਜਗਤਾਰ ਸਿੰਘ ਹਵਾਰੇ ਦੀ ਫੋਟੋ ਥੱਪੜ ਵਾਲੀ ਤੇ ਇਹ ਬੀਬੀ ਕੁਲਵਿੰਦਰ ਕੌਰ ਦੀ ਵੀ ਲਗਾਇਆ ਜਾਏਗਾ ਤੇ ਬਿਲਕੁਲ ਪੂਰਾ ਇਤਿਹਾਸ ਦੱਸਿਆ ਜਾਵੇ। ਫਿਰ ਇਹਨਾਂ ਨੂੰ ਇਹ ਅਕਲ ਆਵੇਗੀ ਕਿ ਇਹ ਫੋਟੋਆਂ ਕਿਉਂ ਲਗਾਈਆਂ ਗਈਆਂ।
ਇਹ ਸਨ ਅਜਮੀਰ ਸਿੰਘ ਜੀ, ਮੈਂ ਫੇਰ ਹਾਜ਼ਰ ਹੋਵਾਂਗਾ ਇੱਕ ਨਵੇਂ ਪੈਗਾਮ ਲੈ ਕੇ, ਪੈਗਾਮ ਰਾਹੀਂ। ਤੇ ਮੈਂ ਫੇਰ ਸਾਰਿਆਂ ਨੂੰ ਬੇਨਤੀ ਕਰਾਂਗਾ, ਐਸਜੀਪੀਸੀ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਸਾਡੀ ਉਹ ਸਿਰਮੌਰ ਸੰਸਥਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਉੱਚਾ, ਸੁਪਰੀਮ ਕੋਰਟ ਤੋਂ ਵੀ ਉੱਪਰ ਹੈ ਸਾਡੇ ਲਈ। ਇਸ ਕਰਕੇ ਉਹਨਾਂ ਦੇ ਜਥੇਦਾਰ ਸਾਹਿਬਾਨ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਉੱਪਰ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਏ, ਤਾਂ ਕਿ ਅੱਗੇ ਤੋਂ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਇਸ ਤਰ੍ਹਾਂ ਦੀ ਬੇਹੂਦੀ ਹਰਕਤ ਨਾ ਕਰੇ।
ਕੇਸ ਨੂੰ
ਮੈਂ ਫਿਰ ਹਾਜ਼ਰ ਹੋਵਾਂਗਾ ਇੱਕ ਨਵੇਂ ਪੈਗਾਮ ਲੈ ਕੇ ਪੈਗਾਮ ਰਾਹੀਂ। ਉਸ ਵੇਲੇ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।